Phulkari ਵੀ ਹਨਾ ਬਹੁਤ ਸੋਹਣੀ ਆ ਤੇ ਇੱਧਰਲੇ ਪਾਸੇ ਕਿਆ ਬਾਤ ਨੇ ਯਾਰ, ਗੁੱਡ ਉਸਤਾਦ, ਓਕੇ ਆ। ਲੈ ਮਿੱਤਰ ਪਿਆਰਿਓ, ਦੇਖੋ ਕਰਾਂ ਕਿਆ ਬਾਤਾਂ ਨੇ ਯਾਰ ਹਨਾ, ਤੁਰਦਾ ਫਿਰਦਾ ਪੰਜਾਬ ਆ ਸੱਜਣੋ। ਲਓ ਵੀ ਮਿੱਤਰੋ, ਦੇਖੋ ਤੁਹਾਨੂੰ ਦੁਬਾਰਾ ਫੇਰ ਦਿਖਾਉਣੇ ਆ, ਜੁੜੇ ਰਹੋ ਪੰਜਾਬ ਦੇ ਨਾਲ। ਆ ਫਾਇਰ ਬ੍ਰਿਗੇਡ ਫੁੱਲ ਜਿਵੇਂ ਕਹਿ ਦਈਏ ਹਨਾ ਵੀ ਇਹ ਪ੍ਰਬੰਧ ਕੀਤਾ ਹੋਇਆ ਤੇ ਨਾਲ ਐਂਬੂਲੈਂਸਾਂ ਨਾਲ ਪ੍ਰਸ਼ਾਸਨ ਬਹੁਤ ਜ਼ਿਆਦਾ। ਆਹ ਦੇਖੋ ਸੱਜਣੋ, ਜਲਿਆਂਵਾਲਾ ਬਾਗ ਹਨਾ, ਜਿਹੜੇ ਬੱਚਿਆਂ ਨੇ ਨਹੀਂ ਦੇਖਿਆ ਨਾ ਸੱਜਣੋ, ਸ਼ੇਅਰ ਕਰਕੇ ਬੱਚਿਆਂ ਤੱਕ ਪਹੁੰਚਾ ਦਿਓ। ਉਹਨਾਂ ਨੂੰ ਦੱਸਿਓ ਵੀ ਜਲਿਆਂਵਾਲੇ ਬਾਗ ਦਾ ਇਤਿਹਾਸ ਕੀ ਹੈ ਹਨਾ, ਵੀ ਕਿਹੜਾ ਯੋਧਾ ਸੀ ਪੰਜਾਬੀ ਜਿਹਨੇ ਅੰਗਰੇਜ਼ ਸਰਕਾਰ ਤੋਂ ਬਦਲਾ ਲਿਆ ਹਨਾ। 21 ਸਾਲਾਂ ਦੇ ਮਤਲਬ ਜਿਵੇਂ ਕਹਿ ਦਈਏ ਵੀ ਸੰਘਰਸ਼ ਤੋਂ ਬਾਅਦ, 21 ਸਾਲਾਂ ਬਾਅਦ ਇੱਥੇ ਨਾ ਅੱਜ ਕੱਲ੍ਹ ਸੱਜਣੋ ਪੰਜਾਬੀਆਂ ਦੀ ਸ਼ਾਮ ਨੂੰ ਜੇ ਕੋਈ ਗੱਲ ਘੜ ਲੈਂਦੇ ਨੇ ਵੀ ਆਪਾਂ ਆਹ ਕੰਮ ਕਰਨਾ, ਸਵੇਰ ਨੂੰ ਭੁੱਲ ਜਾਂਦੇ ਆ। ਉਹ ਅਣਖਾਂ ਉਹ ਖਤਮ ਹੋ ਗਈਆਂ। ਪਰ ਸੱਜਣੋ, ਆਹ ਜਲਿਆਂਵਾਲੇ ਵੇਖ ਕੇ ਨਾ, ਜਲਿਆਂਵਾਲੇ ਬਾਗ ਨੂੰ ਵੇਖ ਕੇ ਉਹ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ, ਉਹਦੀ ਯਾਦ ਆ ਜਾਂਦੀ ਆ ਵੀ ਯਾਰ ਇਹੋ ਜਿਹੇ ਵੀ ਯੋਧੇ ਹਨਾ ਸਾਡੇ ਪੰਜਾਬ ਦੇ ਵਿੱਚ ਪੈਦਾ ਹੋਏ ਆ। ਸੱਜਣੋ, ਵਿਰਾਸਤ ਹੈ। ਉਹ ਮੂਹਰੇ ਗੱਡੀ ਜਾ ਰਹੀ ਹੈ, ਕੋਸ਼ਿਸ਼ ਕਰਾਂਗੇ ਜੁੜੇ ਰਹੋ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋਨੇ ਖਿੱਚ ਗੱਡੀ ਥੋੜ੍ਹੀ ਜਿਹੀ।
ਖਿੱਚਦਾ ਬਾਈ, ਉਹ ਮੂਹਰੇ ਬ੍ਰਿਜ ਵਾਲਾ ਨਹੀਂ ਖਿੱਚਦਾ।
ਹਾਂ, ਲੈ ਵੀ ਸੱਜਣੋ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਵੀ ਸਿਰਫ ਦੋ ਕੁ ਗੱਡੀਆਂ ਦਾ ਫਾਸਲਾ ਸਾਡੇ ਤੋਂ। ਤੇ ਵੇਖਣ ਵਾਲੀ ਚੀਜ਼ ਆ, ਜਰੂਰ ਯਾਰ ਸ਼ੇਅਰ ਕਰਿਓ ਭਰਾ ਬਣ ਕੇ, ਫਰਜ਼ ਸਮਝਿਓ ਵੀ ਅਸੀਂ ਪੰਜਾਬੀ ਹੋਣ ਦੇ ਨਾਤੇ ਨਾ ਸਾਡਾ ਇਤਿਹਾਸ ਕੀ ਆ ਹਨਾ। ਆਹ ਦੇਖੋ ਸੱਜਣੋ, ਆਹ ਜਾਂਦਾ ਸਾਡਾ ਪੰਜਾਬ। ਬਹੁਤ ਸੋਹਣੀਆਂ ਤਸਵੀਰਾਂ ਨੇ, ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ। ਲੈ ਵੀ ਆ ਮਿਲ ਗਿਆ ਸਮਾਂ ਆਪਾਂ ਨੂੰ। ਲਾਈਟਾਂ ਲਾ ਦੇ। ਲੈ ਵੀ ਸੱਜਣੋ, ਫੁੱਲ ਫੋਰਸ ਆ ਨਾਲ ਹਨਾ।
ਫੋਰਸ ਬਹੁਤ ਆ ਬਾਈ।
ਜੁੜੇ ਰਹੋ, ਐਂਡ ਤੱਕ ਵੀਡੀਓ ਨੂੰ ਵੇਖਿਓ। ਸਿਰਫ ਸਾਡੇ ਮੂਹਰੇ ਨਾ ਇੱਕ ਗੱਡੀ ਆ ਤੇ ਤੁਹਾਨੂੰ ਦਿਖਾਉਣੇ ਆ। ਜੇ ਥੋੜ੍ਹੀ ਆਪਾਂ ਨੂੰ ਸਾਈਡ ਮਿਲ ਜੇ। ਲਓ ਸੱਜਣੋ, ਕਰੋ ਦਰਸ਼ਨ ਕਰਾਂ। ਆ ਜਾਂਦਾ ਪੰਜਾਬ। ਤੇ ਲਓ 112 ਕਰੋ ਡਾਇਲ। ਹਾਂ, ਲਓ ਵੀ ਸੱਜਣੋ, ਆਹ ਪੰਜਾਬ ਹੈ, ਦੇਖੋ। ਲਓ ਵੀ ਸੱਜਣੋ, ਦੇਖੋ ਕਰਾਂ ਹਨਾ। ਲਓ ਜੀ, ਲਓ ਵੀ ਸੱਜਣੋ, ਪੰਜਾਬ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹਨਾ। ਤੇ ਆਹ ਦੇਖੋ ਇਧਰੋਂ, ਆਹ ਦੇਖੋ ਮਾਈ ਭਾਗੋ, ਆਹ ਕੁੜੀਆਂ ਹਾਕੀ ਖੇਡਦੀਆਂ ਨੇ। ਆਹ ਦੇਖੋ ਮਾਈ ਭਾਗੋ, ਆਹ ਤੀ ਮਾਈ ਭਾਗੋ ਸਾਡੀ। ਅੱਜ ਦੀਆਂ ਕੁੜੀਆਂ ਸਿਰ ਤੋਂ ਚੁੰਨੀ ਨਹੀਂ ਰੱਖਦੀਆਂ। ਤੇ ਆਹ ਦੇਖੋ ਸਾਡਾ ਪੰਜਾਬ ਸੱਜਣੋ, ਹਨਾ।
ਰੰਗਲਾ ਪੰਜਾਬ। ਤੇ ਦੇਖੋ ਫੁਲਕਾਰੀ ਕੱਢਦੀ ਹੋਈ ਪੰਜਾਬਣ, ਦੇਖੋ, ਕਰ ਦੋ ਸ਼ੇਅਰ ਸੱਜਣੋ ਵੀਡੀਓ। ਲੈ ਦੇਖੋ ਕਰਾਂ ਹੁਣ ਮੂਹਰੇ ਫੋਰਸ ਇੰਨੀ ਤੀ। ਜੇ ਵੀਡੀਓ ਜੇਕਰ ਚੰਗੀ ਲੱਗੀ ਨਾ, ਸ਼ੇਅਰ ਕਰ ਦਿਓ ਯਾਰ। ਲਓ ਵੀ ਮਿੱਤਰੋ, ਪੰਜਾਬ ਨੂੰ ਸਮਰਪਿਤ ਨਾ ਝਲਕੀਆਂ, ਝਾਕੀਆਂ ਤੁਹਾਡੇ ਸਾਹਮਣੇ ਨੇ। ਆਜੋ ਸੱਜਣੋ, ਦਿਖਾਉਣੇ ਆ ਤੁਹਾਨੂੰ। ਹਾਏ ਹਾਏ, ਕਹਿੰਦਾ ਮੈਂ ਚਾਦਰ ਕੱਢਦੀ ਨੀ ਉੱਤੇ ਤੋਪੇ ਪਾਵਾਂ, ਕਹਿੰਦਾ ਮੈਂ ਚਾਦਰ ਕੱਢਦੀ ਨੀ ਉੱਤੇ ਤੋਪੇ ਪਾਵਾਂ, ਹਨਾ? ਕਿਆ ਬਾਤਾਂ ਨੇ। ਲੈ ਮਿੱਤਰ ਪਿਆਰਿਓ, ਪੰਜਾਬ ਦੀਆਂ ਝਾਕੀਆਂ ਦਿਖਾਉਣੇ ਆ ਤੁਹਾਨੂੰ, ਸ਼ੇਅਰ ਕਰ ਦਿਓ ਕਰਾਂ ਵੀਡੀਓ। ਬਹੁਤ ਘੈਂਟ ਗੱਲਬਾਤ ਆ ਸੱਜਣੋ। ਆ ਲਓ, ਹਨਾ, ਪੰਜਾਬਣ ਫੁਲਕਾਰੀ ਕੱਢਦੀ ਆ ਤੇ ਫੁਲਕਾਰੀ ਵੀ ਹਨਾ ਬਹੁਤ ਸੋਹਣੀ ਆ। ਤੇ ਇੱਧਰਲੇ ਪਾਸੇ ਕਿਆ ਬਾਤਾਂ ਨੇ ਯਾਰ, ਗੁੱਡ ਉਸਤਾਦ, ਓਕੇ ਆ। ਲੈ ਮਿੱਤਰ ਪਿਆਰਿਓ, ਦੇਖੋ ਕਰਾਂ ਕਿਆ ਬਾਤਾਂ ਨੇ ਯਾਰ, ਹਨਾ, ਤੁਰਦਾ ਫਿਰਦਾ ਪੰਜਾਬ ਆ ਸੱਜਣੋ। ਤੇ ਆਹ ਦੇਖੋ ਇਧਰ ਮਾਈ ਭਾਗੋ, ਕਿਆ ਬਾਤਾਂ ਨੇ ਯਾਰ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਸ਼ੇਅਰ ਕਰ ਦਿਓ ਸੱਜਣੋ ਵੀਡੀਓ, ਬਹੁਤ ਘੈਂਟ ਗੱਲਬਾਤ ਆ ਨਾ। ਤੇ ਆਹ ਦੇਖੋ ਜਿਹੜੀਆਂ ਕੁੜੀਆਂ ਨੇ ਤਰੱਕੀ ਕੀਤੀ ਹੈ। ਤੇ ਇਧਰੋਂ ਪੰਜਾਬ, ਵਾਹ ਜੀ ਵਾਹ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਇਨਕਲਾਬ ਜਿੰਦਾਬਾਦ, ਹਨਾ। ਤੇ ਜਲਿਆਂਵਾਲੇ ਬਾਗ ਦਾ ਖੂਬ ਦ੍ਰਿਸ਼ ਹੈ ਤੇ ਫੋਰਸ ਨਾਲ ਦੀ ਨਾਲ, ਹਨਾ, ਤੇ ਇਹਨਾਂ ਚੀਜ਼ਾਂ ਨੂੰ ਰਿਕਵਰ ਕਰ ਰਹੀ ਆ। ਤੇ ਮਿੱਤਰ ਪਿਆਰਿਓ, ਬਹੁਤ ਲੰਮਾ ਚੌੜਾ ਕਾਫਲਾ ਹੈ। ਫੋਰਸ ਦੇਖੋ ਨਾ, ਤੇ ਦੂਰ ਤੱਕ ਕਾਫਲਾ ਆ ਰਿਹਾ। ਤੇ ਹੋਰ ਵੀ ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਵੀ ਕੀ ਕੁਝ ਆ ਰਿਹਾ। ਲੋ ਵੀ ਸੱਜਣੋ, ਹਨਾ, ਲੋਕ ਨਾ ਸਤਿਕਾਰ ਕਰਦੇ ਆ, ਹਨਾ, ਵੀ ਮੂਹਰੇ ਪੰਜਾਬ ਦੀਆਂ ਝਾਕੀਆਂ ਜਾ ਰਹੀਆਂ ਨੇ ਤੇ ਪਿੱਛੇ ਦੂਰ ਤੱਕ ਜਿਵੇਂ ਕਹਿ ਦਈਏ ਵੀ ਪ੍ਰਸ਼ਾਸਨ ਵੀ ਆਇਆ ਵੀ ਲੋਕ ਅਣਗਹਿਲੀ ਨਾ ਕਰਨ, ਹਨਾ, ਵਿਆਹ ਸ਼ਾਦੀਆਂ ਦਾ ਟਾਈਮ ਆ। ਤੇ ਲਓ ਵੀ ਸੱਜਣੋ, ਜੁੜੇ ਰਹੋ, ਤੁਹਾਨੂੰ ਫੇਰ ਦਿਖਾਉਣੇ ਆ। ਆ ਜਾਓ ਕਰਾਂ।